aman ramgharia ਦੇ ਮੁੱਦੇ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ। ਬੀਤੇ ਕੁਝ ਦਿਨ ਪਹਿਲਾਂ ਇਸ ਕੁੜੀ ਦੀਆਂ ਦੋ ਵੀਡੀਓਜ਼ ਵਾਇਰਲ ਹੋ ਗਈਆਂ ਸੀ, ਜਿਸ ਤੋਂ ਬਾਅਦ ਇਸ ਕੁੜੀ ਨੂੰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਟਰੋਲਿੰਗ ਦਾ ਸਾਹਮਣਾ ਕਰਨਾ ਪਿਆ। ਇਸ ਨੇ ਲਾਈਵ ਆ ਕੇ ਵੀ ਇਸੇ ਮੁੱਦੇ ਬਾਰੇ ਆਪਣੇ ਬਿਆਨ ਦਿੱਤੇ ਸੀ। ਹਾਲੇ ਇਹ ਮੁੱਦਾ ਠੰਡਾ ਵੀ ਨਹੀਂ ਪਿਆ ਸੀ ਕਿ aman ramgharia ਸਾਹਮਣੇ ਇੱਕ ਹੋਰ ਬਹੁਤ ਵੱਡੀ ਮੁਸ਼ਕਲ ਆ ਕੇ ਖੜੀ ਹੋ ਗਈ। ਉਹਨਾਂ ਦੋ ਵੀਡੀਓਜ਼ ਤੋਂ ਬਾਅਦ aman ramgharia ਦੀਆਂ 8 ਹੋਰ ਵੀਡੀਓਜ਼ ਲੀਕ ਕਰ ਦਿੱਤੀਆਂ ਹਨ। ਇੱਕ ਦੋ ਵੀਡੀਓ ਵਿੱਚ ਤਾਂ ਮੁੰਡੇ ਦਾ ਫੇਸ ਵੀ ਦਿਖਾਈ ਦਿੰਦਾ ਹੈ। ਲਗਭਗ 8 ਵੀਡੀਓਜ਼ ਵਿੱਚ ਇੱਕ ਮੁੰਡਾ ਨਹੀਂ ਸੀ, ਸਗੋਂ ਇੱਕ ਤੋਂ ਜ਼ਿਆਦਾ ਮੁੰਡੇ ਨਾਲ ਇਸ ਦੀਆਂ ਵੀਡੀਓ ਬਣੀਆਂ ਹੋਈਆਂ ਹਨ। ਉਹ ਸਾਰੀਆਂ ਹੀ ਵਾਇਰਲ ਕਰ ਦਿੱਤੀਆਂ। ਹੁਣ ਇਹ ਨਹੀਂ ਪਤਾ ਕਿ ਉਹ ਵੀਡੀਓਜ਼ ਅਸਲ ਵਿੱਚ ਕਿਸ ਨੇ ਵਾਇਰਲ ਕੀਤੀਆਂ। ਪਿਛਲੀਆਂ ਦੋ ਵੀਡੀਓਜ਼ ਮੰਨ ਸਕਦੇ ਹਾਂ ਕਿ ਇਸ ਦੇ ਪੁਰਾਣੇ ਬॉयਫ੍ਰੈਂਡ ਨੇ ਕਰ ਦਿੱਤੀਆਂ, ਪਰ ਅਗਲੀਆਂ 8 ਜੋ ਹੋਰ ਮੁੰਡੇ ਨਾਲ ਬਣੀਆਂ ਹੋਈਆਂ ਹਨ, ਉਹ ਵਾਇਰਲ ਕਰਨ ਵਾਲਾ ਕੌਣ ਸ਼ਖਸ ਹੈ, ਉਸ ਬਾਰੇ ਹਾਲੇ ਕੁਝ ਨਹੀਂ ਪਤਾ। ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਕਿ ਇੰਨੀਆਂ ਵੀਡੀਓਜ਼ ਕੌਣ ਬਣਾਉਂਦਾ। ਹਰ ਇੱਕ ਇਨਸਾਨ ਤੋਂ ਇੱਕ ਵਾਰ ਗਲਤੀ ਹੋ ਜਾਂਦੀ ਹੈ, ਇੱਕ ਅੱਧੀ ਵੀਡੀਓ ਬਣ ਗਈ ਹੋਵੇਗੀ, ਪਰ ਵਾਰ-ਵਾਰ ਗਲਤੀ ਦਾ ਨਤੀਜਾ ਤਾਂ ਬੰਦੇ ਨੂੰ ਭੁਗਤਣਾ ਹੀ ਪੈਂਦਾ ਹੈ। ਹੁਣ ਪਛਤਾਏ ਦਾ ਕੋਈ ਫਾਇਦਾ ਨਹੀਂ। ਇਹ ਸਭ ਵੀਡੀਓ ਬਣਾਉਣ ਤੋਂ ਪਹਿਲਾਂ ਇਸ ਕੁੜੀ ਨੂੰ ਸੋਚਣਾ ਚਾਹੀਦਾ ਸੀ। ਇੱਕ ਅੱਧੀ ਵੀਡੀਓ ਵੀ ਹੁੰਦੀ, ਲੋਕ ਮੰਨ ਲੈਂਦੇ ਨਿਆਣੀ ਉਮਰ ਵਿੱਚ ਕੁੜੀ ਤੋਂ ਗਲਤੀ ਹੋ ਗਈ ਹੋਵੇਗੀ, ਚਲੋ ਅੱਗੇ ਤੋਂ ਇਹ ਧਿਆਨ ਰੱਖੇਗੀ, ਪਰ ਇਹ ਤਾਂ ਵੈਬ ਸੀਰੀਜ਼ ਹੀ ਬਣਾਈ ਬੈਠੀ ਹੈ। ਹੁਣ ਲੋਕਾਂ ਨੇ ਤਾਂ ਟਰੋਲ ਕਰਨਾ ਹੀ ਹੈ। ਪਹਿਲਾਂ ਐਸੇ ਕੰਮ ਹੀ ਨਾ ਕਰੋ ਵੀ ਲੋਕਾਂ ਨੂੰ ਮੌਕੇ ਹੀ ਨਾ ਮਿਲੇ ਸਾਡੇ ਖਿਲਾਫ ਬੋਲਣ ਦਾ। ਹੁਣ ਇਸ ਵੀਡੀਓ ਬਾਰੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।